ਵੈਸੇ ਮੈਂ ਵਿਦਵਾਨ ਤਾਂ ਨਹੀਂ, ਪਰ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਜੀ, ਸਾਡੇ ਬਹੁਤ ਜ਼ਿਆਦਾ ਜਿਹੜੇ ਸਿੱਖ ਭਰਾ ਹੈ ਜਾਂ ਭੈਣਾਂ ਹੈ, ਉਹ ਮੂਲ ਮੰਤਰ ਦਾ ਪਾਠ ਗਲਤ ਕਰ ਰਹੇ ਜੀ। ਮੂਲ ਮੰਤਰ ਦਾ ਪਾਠ ਉਹ ਕਰ ਰਹੇ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਗਲਤ ਹੈ ਜੀ ਮੂਲ ਮੰਤਰ ਦਾ ਪਾਠ। ਮੂਲ ਮੰਤਰ ਦਾ ਪਾਠ ਆਪਣਾ ਹੈਗਾ ਜੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਥੋਂ ਤੱਕ ਹੈ ਜੀ। ਅੱਗੋਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਸ਼ੁਰੂਆਤ ਹੁੰਦੀ ਹੈ ਜੀ। ਮੂਲ ਮੰਤਰ ਦਾ ਪਾਠ ਸਿਰਫ ਇੱਥੋਂ ਤੱਕ ਹੀ ਹੁੰਦਾ ਹੈ ਜੀ। ਧੰਨਵਾਦ ਜੀ।